ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਜਿਹੜੀ ਸਭ ਤੋਂ ਪਹਿਲਾਂ ਕਰਨੀ ਹੈ, ਜਿਹੜੀ ਜ਼ਰੂਰੀ ਬੇਨਤੀ ਹੈ, ਉਹ ਜ਼ਰੂਰੀ ਮੇਰੀ ਬੇਨਤੀ, ਮੈਂ ਤਿੰਨ ਬੇਨਤੀਆਂ ਕਰਨੀਆਂ ਡਾਕਟਰ ਬਾਰੇ। ਪੁਲਿਸ ਪ੍ਰਸ਼ਾਸਨ ਲੁਧਿਆਣਾ, ਮਾਣਯੋਗ ਕਮਿਸ਼ਨਰ ਸਾਹਿਬ ਚਾਹਲ ਸਾਹਿਬ ਤੇ ਮੇਰੇ ਸੱਜਣ, ਮੇਰੇ ਭਰਾ, ਮੇਰੇ ਵੀਰ, ਮੇਰੀਆਂ ਭੈਣਾਂ, ਜਿਨ੍ਹਾਂ ਨੇ ਆਪਣਾ ਸਾਥ ਦਿੱਤਾ, ਚਾਹੇ ਸੋਸ਼ਲ ਮੀਡੀਆ ਤੇ ਪੋਸਟ ਪਾਈ, ਚਾਹੇ ਫੋਨ ਕੀਤਾ, ਚਾਹੇ ਮੇਰੇ ਨਾਲ ਗਏ। ਸੋ ਸਭ ਤੋਂ ਪਹਿਲਾਂ ਮੇਰੀ ਬੇਨਤੀ ਮੇਰੇ ਸਾਰੇ ਵੀਰਾਂ ਅੱਗੇ, ਜਿੰਨੇ ਵੀ ਸੋਸ਼ਲ ਮੀਡੀਆ ਮੇਰੇ ਨਾਲ ਜੁੜੇ ਹੋਏ, ਇੱਕੋ ਬੇਨਤੀ ਹੈ ਕਿ ਕੋਈ ਵੀ ਵੀਰ ਡਾਕਟਰ ਦੀ ਧੀ, ਡਾਕਟਰ ਦੀ ਭੈਣ ਤੇ ਡਾਕਟਰ ਦੀ ਮਾਂ ਬਾਰੇ ਗਲਤ ਨਾ ਬੋਲੇ। ਦੋਸਤੋ, ਜੇ ਅਗਰ ਆਪਾਂ ਵੀ ਇਸ ਤਰ੍ਹਾਂ ਬੋਲਾਂਗੇ ਤੇ ਆਪਣੇ 'ਚ ਤੇ ਡਾਕਟਰ 'ਚ ਕੋਈ ਫਰਕ ਰਹਿ ਨਹੀਂ ਜਾਣਾ। ਇਹ ਮੇਰੀ ਨਿੱਜੀ ਸੋਚ ਆ ਤੇ ਮੇਰੀ ਤੁਹਾਨੂੰ ਇਹ ਗੁਜ਼ਾਰਿਸ਼ ਹੈ ਮੇਰੇ ਵੀਰਾਂ ਨੂੰ ਕਿ ਕੁਝ ਲੋਕ ਡਾਕਟਰ ਬਾਰੇ ਥੋੜ੍ਹਾ, ਹਾਂ, ਉਹਦੇ ਬਾਰੇ ਜੋ ਉਹਨੂੰ ਕਹਿਣਾ ਕਹੋ, ਉਹ ਵੀ ਇੱਕ ਦਾਇਰੇ 'ਚ। ਮੈਂ ਮੰਨਦਾ ਕਿ ਉਹ ਆਪਣੀਆਂ ਧੀਆਂ ਭੈਣਾਂ ਨੂੰ ਗਲਤ ਗਲਤ ਬੰਦਾ ਬੋਲਦਾ ਸੀਗਾ। ਜੇ ਆਪਾਂ ਵੀ ਉਹੀ ਉਸ ਤਰ੍ਹਾਂ ਹੀ ਬੋਲਾਂਗੇ ਤਾਂ ਫਿਰ ਆਪਣੇ 'ਚ ਤੇ ਡਾਕਟਰ 'ਚ ਕੋਈ ਫਰਕ ਨਹੀਂ ਰਹਿ ਜਾਣਾ। ਸੋ ਮੇਰੀ ਸਭ ਤੋਂ ਪਹਿਲਾਂ ਇਹੋ ਬੇਨਤੀ ਹੈ ਸਾਰੇ ਮੇਰੇ ਵੀਰਾਂ ਨੂੰ, ਮੇਰੇ ਭਰਾਵਾਂ ਨੂੰ, ਜਿੰਨੇ ਸੋਸ਼ਲ ਮੀਡੀਆ ਮੇਰੇ ਨਾਲ ਜੁੜੇ ਹੋਏ ਆ, ਦੇਖ ਰਹੇ ਆ ਜਾਂ ਜਿੱਥੇ ਵੀ ਕਮੈਂਟ ਕਰਦੇ ਆ, ਕਿ ਡਾਕਟਰ ਦੀ ਮਾਂ, ਡਾਕਟਰ ਦੀ ਧੀ ਤੇ ਡਾਕਟਰ ਦੀ ਭੈਣ ਬਾਰੇ ਕੋਈ ਮੇਰਾ ਵੀਰ ਗਲਤ ਕਮੈਂਟ, ਭੱਦੀ ਸ਼ਬਦਾਵਲੀ ਨਾ ਵਰਤੇ, ਠੀਕ ਆ ਪਿਆਰੋ? ਹਾਂ, ਡਾਕਟਰ ਨਾਲ ਆਪਣੀ, ਤੁਸੀਂ ਡਾਕਟਰ ਨੂੰ ਜੋ ਲਿਖਣਾ ਲਿਖ ਸਕਦੇ ਹੋ, ਉਹਨੂੰ ਕਹਿ ਸਕਦੇ ਹੋ। ਸੋ ਦੂਸਰੀ ਮੇਰੀ ਬੇਨਤੀ, ਧੰਨਵਾਦ ਪੁਲਿਸ ਪ੍ਰਸ਼ਾਸਨ ਲੁਧਿਆਣਾ ਦਾ, ਸਪੈਸ਼ਲੀ ਮਾਣਯੋਗ ਕਮਿਸ਼ਨਰ ਸਾਹਿਬ ਚਾਹਲ ਸਾਹਿਬ, ਉਹਨਾਂ ਨੇ ਬਹੁਤ ਵਧੀਆ ਸਾਡੇ ਨਾਲ ਡੀਲ, ਸਾਡੇ ਨਾਲ ਉੱਧਰ ਗੱਲਬਾਤ ਕੀਤੀ ਔਰ ਉਹਨਾਂ ਨੇ ਉਸ ਦਿਨ ਹੀ ਕਹਿ ਦਿੱਤਾ ਸੀ ਕਿ ਪਰਚਾ ਸਮਝ ਲਓ ਹੋ ਗਿਆ, ਕਿਉਂਕਿ ਉਹਨਾਂ ਜਾਂਦਿਆਂ ਕਿਹਾ ਸੀ ਕਿ ਤੁਹਾਡੀ ਵੀਡੀਓ ਸੁਣ ਲਈ ਹੈ। ਜਦ ਅਸੀਂ ਜਾ ਕੇ ਬੈਠੇ ਹਾਂ, ਸਾਹਿਬ ਬਾਤ ਨੇ ਜਾਂਦੇ ਕੋਈ ਗੱਲ ਨਹੀਂ ਕਹੀ ਕਿ ਮੈਂ ਵੀ ਉਹ ਮੇਰੀ ਵੀਡੀਓ ਲੈ ਕੇ ਬੈਠੇ ਸੀ, ਮੈਂ ਤੁਹਾਡੀ ਵੀਡੀਓ ਸੁਣ ਲਈ ਹੈ। ਮੈਂ ਉਹਦਾ ਕਮੈਂਟ, ਮੈਂ ਕਹਿੰਦੇ ਮੈਂ ਕਮੈਂਟ ਦੇਖੋ ਜੀ, ਕਹਿੰਦੇ ਮੈਂ ਉਹ ਵੀ ਪੜ੍ਹ ਲਿਆ, ਕਹਿੰਦੇ ਮੈਂ ਉਹ ਵੀ ਪੜ੍ਹ ਲਿਆ, ਇਹਨੂੰ ਬੰਦੇ ਨੂੰ ਬਖਸ਼ਿਆ ਨਹੀਂ ਜਾਊਗਾ। ਉਹਨਾਂ ਉਦੋਂ ਕਿਹਾ ਸੀ ਸਾਡੇ ਸਾਹਮਣੇ ਕਿ ਇਹ ਤੇ ਅੱਜ ਹੀ ਪਰਚਾ ਦੇ ਕੇ ਇਹਨੂੰ ਅਸੀਂ ਅੱਜ ਹੀ ਹਵਾਲਾਤ 'ਚ ਸੁੱਟਣਾ ਵਾ। ਸੋ ਧੰਨਵਾਦ ਫੇਰ ਮੇਰਾ ਇੱਕ ਵਾਰੀ ਮੇਰੇ ਵੀਰ, ਮੇਰੇ ਸਰਦਾਰ ਰਣਜੀਤ ਸਿੰਘ ਇੰਸਪੈਕਟਰ ਸਾਹਿਬ, ਜਿਹੜੇ ਉੱਥੇ ਜਿਨ੍ਹਾਂ ਨੇ ਸਾਡੇ ਬਿਆਨ ਲਿਖੇ, ਤੇ ਧੰਨਵਾਦ SHO ਸਾਹਿਬ ਦਵਿੰਦਰ ਸਿੰਘ ਸ਼ਿਮਲਾਪੁਰੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਤੇ ਜਿਹੜੇ ਉੱਥੇ ਮੇਰੇ ਮੁਲਾਜ਼ਮ ਵੀਰ ਸਾਰੇ, ਸਾਰਿਆਂ ਦਾ ਹੀ। ਸੋ ਹੁਣ ਉਸ ਤੋਂ ਬਾਅਦ ਚ ਮੈਂ ਆਵਾਂ, ਜਿਹੜੇ ਮੇਰੇ ਵੀਰ, ਮੇਰੇ ਭਰਾ, ਮੇਰੀਆਂ ਭੈਣਾਂ, ਜਿਨ੍ਹਾਂ ਨੇ ਮੇਰੀ ਧੀ ਨੂੰ ਆਪਣੀ ਧੀ ਸਮਝ ਕੇ, ਮੇਰੀ ਧੀ ਨੂੰ ਆਪਣੀ ਧੀ ਸਮਝ ਕੇ ਮੇਰੇ ਹੱਕ 'ਚ ਖੜ੍ਹੇ ਸੀ ਸਾਰੇ ਬੰਦੇ, ਜਿਹਨਾਂ ਨੂੰ ਲੱਗਿਆ ਕਿ ਗੁਰਿੰਦਰ ਰੰਗਰੇਟੇ ਨੇ ਜਿਹੜਾ ਬੋਲਿਆ ਜਾਂ ਜੋ ਲਿਖਿਆ ਉਹ ਗਲਤ ਲਿਖਿਆ। ਵੈਸੇ ਤਾਂ ਕਾਫੀ ਟਾਈਮ ਤੋਂ ਬੋਲਦਾ ਆ ਰਿਹਾ, ਪਰ ਉਹ ਕਿਸੇ ਨੂੰ ਨਾਮ ਲੈ ਕੇ ਪਰਸਨਲੀ ਨਹੀਂ ਬੋਲਦਾ, ਪਰ ਉਹ ਜਿਹੜਾ ਹੁਣ ਉਹਨੇ ਲਿਖਿਆ ਸੀਗਾ। ਪਰ ਮੇਰੇ ਸਾਰੇ ਮੇਰੇ ਵੀਰਾਂ ਨੂੰ ਮੈਂ ਧੰਨਵਾਦ ਕਰਦਾ ਵਾਂ ਜਿਹੜੇ ਲੁਧਿਆਣੇ ਗਏ ਮੇਰੇ ਵੀਰ।